ਆਇਓ ਹੁਣ ਰਾਜਾ ਬੋਲੀਏ। ਹਾਂਜੀ, ਕੀ ਹਾਲ ਹੈ ਜੀ? ਠੀਕ ਹੋ? ਆਹ ਗੱਡੀ ਦਿਖਾ ਆਪਣੀ। ਆ ਜਾ ਉਰਾ, ਆ ਜਾ ਉਰਾ, ਆ ਜਾ ਉਰਾ, ਆ ਜਾ। ਆ ਰਹੇ ਸੀਗੇ, ਮੈਂ ਪਹਿਲਾਂ ਵੀ ਬਹੁਤ ਵਾਰੀ ਟੱਪਿਆ ਗੁਜਰਾਤ ਦੇ ਵਿੱਚ। ਆ ਪਾਣੀ ਦੀਆਂ ਬੋਤਲਾਂ ਦੇ ਢੇਰ ਮਾਰੀ ਮਾਰੀ ਇਹ ਨਿਗਾਹ। ਇੱਧਰ ਮੱਥਾ ਟੇਕਦਾ ਹੈ, ਮੱਥਾ ਟੇਕਦਾ ਹੈ। ਇਹਨੂੰ ਆਪਾਂ ਹੁਣ ਆਪਾਂ ਆਪਾਂ ਇਹ ਕੂੜਾ ਯਾਰ ਤੇਰਾ ਝੰਡਾ ਝੰਡਾ ਦਿਖਾਈ ਯਾਰ। ਇਹਨੂੰ ਹੁਣ ਆਪਾਂ ਕੀ ਕਹਿ ਸਕਦੇ ਆ? ਆ ਲੱਖਾਂ ਲੀਟਰ ਪਾਣੀ ਹੋਊ, ਲੱਖਾਂ ਲੀਟਰ। ਆ ਦੇਖੋ ਨਵੇਂ ਨਵੀਆਂ ਪੈਕਿੰਗਾਂ, ਆ ਨਵੀਆਂ ਪੈਕਿੰਗਾਂ ਜਮਾ। ਆ ਬੋਤਲਾਂ, ਆ ਨਵੀਆਂ ਪੈਕਿੰਗਾਂ, ਬਿਸਲਰੀ ਵਧੀਆ ਸਟੈਂਡਰਡ ਦਾ ਪਾਣੀ ਪੂਰਾ ਵਧੀਆ। ਇਹਨੂੰ ਕੀ ਕਹੀਏ ਹੁਣ ਆਪਾਂ? ਹੈ ਆ ਨਿਗਾਹ ਮਾਰੀ ਊਂ ਪਾਣੀ ਊਂ ਇਹ ਨਾ। ਉਰਾ ਆ ਜਾ, ਉਰਾ ਆ ਜਾ।
पानी पी सकते हो, पानी पी सकते हो, ले सकते हो, पानी ले सकते हो।
ਹੈ ਪੀ ਸਕਦੇ ਆ, ਚੱਲ ਆ ਜਾ।
ਤੇ ਵੈਸੇ ਬਣਾ ਰਹੇ ਹਾਂ।
ਵੀਡੀਓ ਬਣਾ ਰਹੇ ਹਾਂ।
कैसा है?
ਹਾਂ, ਕੋਈ ਗੱਲ। ਇਹ ਕਹਿੰਦੇ ਵੀ ਚੱਲ ਪਾਣੀ ਲੈ ਵੀ ਸਕਦੇ ਹੋ ਤੁਸੀਂ ਪੀਣ ਵਾਸਤੇ। ਊਂ ਨਾ ਗੁਜਰਾਤੀ ਪੰਪ ਤੋਂ ਠੰਡਾ ਪਾਣੀ ਭਰਨ ਵੀ ਨਹੀਂ ਦਿੰਦੇ ਇਹ। ਵਿੱਚ ਬਹੁਤ ਜ਼ਿਆਦੇ, ਜ਼ਿਆਦੇ ਨਹੀਂ, ਥੋੜੇ ਕੁਛ ਪਰਸੈਂਟ ਮੰਨ ਲਾ ਵੀ ਪਾਣੀ ਠੰਡਾ ਵੀ ਨਹੀਂ ਭਰਨ ਦਿੰਦੇ।
ਹਾਂ ਬਾਈ,
ਤੇ ਆਹ ਨਾ ਲੱਖਾਂ ਲੀਟਰ ਹੋਊਗਾ, ਲੱਖਾਂ ਹੀ ਲੀਟਰ, ਲੱਖਾਂ ਬੋਤਲਾਂ ਢੇਰ ਲੱਗੇ ਪਏ ਨੇ।
ਲੱਖਾਂ ਹੀ ਕਰੋੜਾਂ ਪਾਣੀ ਹੈ ਤੇ ਬਾਬੇ ਦੇ।
ਆਹ ਢੇਰ ਦੇਖੋ ਸਾਰਾ, ਪਤਾ ਹੀ ਨਹੀਂ ਕਿੰਨੇ ਕ ਟਾਈਮ ਦਾ। ਮੈਂ ਬੜੀ ਵਾਰੀ ਟੱਪਿਆ, ਮੈਂ ਪਹਿਲਾਂ ਵੀ ਸੋਚਦਾ ਹੁੰਦਾ ਸੀ ਵੀਡੀਓ ਬਣਾਵਾਂਗੇ। ਅੱਜ ਆ ਗਏ ਅਸੀਂ ਕੁਦਰਤੀ, ਫੇਰ ਇਹ ਰਾਹ ਚੱਕ ਲਿਆ ਸੀ, ਟੂਰ ਆ ਗਿਆ ਸਾਡਾ, ਇਹਦੇ ਤੇ ਆ ਗਏ। ਆਹ ਦੇਖੋ, ਮੈਂ ਇਹਨੂੰ ਕਿਹਾ, ਮੈਂ ਕਿਹਾ ਆਪਾਂ ਵਿਖਾਈਏ ਲੋਕਾਂ ਨੂੰ ਆਹ ਚੀਜ਼। ਆਹ ਦੇਖ ਲਓ ਬੋਤਲਾਂ, ਢੇਰ ਦੇਖ ਲਓ ਬੋਤਲਾਂ ਦੇ। ਹੁਣ ਇੱਕ ਬਿਸਰ ਬਿਸਲਰੀ ਦੀ ਪੇਟੀ ਅਸੀਂ ਲੈ ਕੇ ਵੀ ਜਾਵਾਂਗੇ ਪੀਣ ਵਾਸਤੇ।
ਸਹੀ ਹੈ ਬਈ, ਟੌਪ ਦਾ ਪਾਣੀ, ਟੌਪ ਦਾ।
ਪੀਣ ਵਾਸਤੇ ਕਹਿੰਦੇ ਲਿਜਾ ਸਕਦੇ ਹੋ ਤੁਸੀਂ, ਠੀਕ ਹੈ। ਆਹ।